ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਵਾਰਤਕ ਭਾਗ ਦਾ ਡਾਕਟਰ ਨਰਿੰਦਰ ਸਿੰਘ ਕਪੂਰ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਲਰਾਜ ਸਾਹਨੀ ਤੱਕ ਸਾਰੇ ਚੈਪਟਰ ਜਿਹੜੇ ਆਪਣੇ ਕੰਪਲੀਟ ਹੋ ਚੁੱਕੇ ਨੇ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਜਾ ਕੇ ਉਹਨਾਂ ਕਲਾਸਿਸ ਨੂੰ ਜਿਹੜੀ ਹੈ ਜ਼ਰੂਰ ਤੋਂ ਅਟੈਂਡ ਕਰ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਇਹ ਹੈਗੇ ਨੇ ਜੀ ਡਾਕਟਰ ਨਰਿੰਦਰ ਸਿੰਘ ਕਪੂਰ। ਬਹੁਤ ਸਾਰੇ ਪੋਡਕਾਸਟ ਵੀ ਤੁਸੀਂ ਇਹਨਾਂ ਦੇ ਸੁਣੇ ਹੋਣਗੇ। ਇਹਨਾਂ ਬਾਰੇ ਪੜ੍ਹਦੇ ਹਾਂ ਜੀ। ਡਾਕਟਰ ਨਰਿੰਦਰ ਸਿੰਘ ਕਪੂਰ ਦਾ ਜਿਹੜਾ ਜਨਮ ਹੈ, ਉਹ ਰਾਵਲਪਿੰਡੀ ਜ਼ਿਲ੍ਹੇ, ਜਿਹੜਾ ਹੁਣ ਕਿ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੋਇਆ ਸੀ। ਪਿੰਡ ਹੈਗਾ ਸੀਗਾ ਆਦੀ। ਕਦੋਂ ਹੋਇਆ ਸੀ? 6 ਮਾਰਚ 1944 ਨੂੰ, ਠੀਕ ਹੈ। 6 ਮਾਰਚ 1944 ਨੂੰ ਹੋਇਆ ਸੀ ਜੀ ਇਹਨਾਂ ਦਾ ਜਨਮ। ਕਿੱਥੇ ਹੋਇਆ ਸੀ? ਪਿੰਡ ਆਦੀ ਵਿਖੇ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਇਹਨਾਂ ਦੀ ਮਾਤਾ ਜੀ ਦਾ ਨਾਮ ਹੈਗਾ ਜੀ ਸ਼੍ਰੀਮਤੀ ਵੀਰਾਂ ਵਾਲੀ ਅਤੇ ਪਿਤਾ ਜੀ ਦਾ ਨਾਮ ਹੈਗਾ ਸ਼੍ਰੀ ਹਰਦਿੱਤ ਸਿੰਘ ਕਪੂਰ। ਪੰਜਾਬ ਦੀ ਵੰਡ ਤੋਂ ਬਾਅਦ ਜਿਹੜਾ ਇਹ ਪਰਿਵਾਰ ਨੂੰ ਆਪਣਾ ਪਿੰਡ ਛੱਡਣਾ ਪਿਆ ਅਤੇ ਕੁਝ ਸਮਾਂ ਜਿਹੜਾ ਸ਼ਰਨਾਰਥੀ ਕੈਂਪਾਂ ਵਿੱਚ ਰਹਿਣ ਤੋਂ ਬਾਅਦ ਜਿਹੜੇ ਨੇ ਉਹ ਪਟਿਆਲਾ ਆ ਕੇ ਰਹਿਣ ਲੱਗ ਗਏ। ਪੜ੍ਹਾਈ ਅਤੇ ਕਰੀਅਰ ਦੀ ਗੱਲ ਕਰੀਏ ਤਾਂ ਨਰਿੰਦਰ ਕਪੂਰ ਨੇ 9 ਸਾਲ ਦੀ ਛੋਟੀ ਉਮਰ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਸ ਨਾਲ ਉਹਨਾਂ ਨੂੰ ਬਹੁਤ ਸਾਰਾ ਅਨੁਭਵ ਹੋਇਆ। ਇਹ ਉਸਦੀ ਮਾਤਾ ਦੇ ਇਕਸਾਰ ਯਤਨਾਂ ਦੇ ਕਾਰਨ ਹੀ ਹੋਇਆ ਕਿ ਉਸਦੀ ਪੜ੍ਹਾਈ ਵਿੱਚ ਕੋਈ ਵੀ ਜਿਹੜੀ ਹੈ ਉਹ ਰੋਕ ਨਹੀਂ ਪਾਈ ਗਈ ਅਤੇ ਉਸਨੇ ਫਿਰ ਪਟਿਆਲਾ ਵਿਖੇ ਨਵੇਂ ਸਥਾਪਿਤ ਜਿਹੜੀ ਹੈ ਉਸ ਸਮੇਂ ਪੰਜਾਬੀ ਯੂਨੀਵਰਸਿਟੀ ਸੀ, ਉੱਥੋਂ ਜਿਹੜੀ ਅੰਗਰੇਜ਼ੀ MA ਪੂਰੀ ਕੀਤੀ। 1966 ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਲੈਕਚਰਰ ਨਿਯੁਕਤ ਕੀਤਾ ਗਿਆ ਅਤੇ ਉਸਨੇ ਨਾਭਾ, ਸੰਗਰੂਰ ਅਤੇ ਪਟਿਆਲਾ ਵਿਖੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜਾ ਅਧਿਆਪਨ ਕਾਰਜ ਕੀਤਾ, ਟੀਚਿੰਗ ਕੀਤੀ। ਸੰਗਰੂਰ ਕਾਲਜ ਦੇ ਅਧਿਆਪਕ ਵਜੋਂ ਕੰਮ ਕਰਦਿਆਂ ਉਹਨਾਂ ਨੇ ਜਿਹੜਾ ਫਿਲਾਸਫੀ ਦੇ ਨਾਲ ਨਾਲ ਪੰਜਾਬੀ ਆਪਣੀ MA ਵੀ ਮੁਕੰਮਲ ਕਰ ਲਈ। ਫਿਰ ਉਸ ਤੋਂ ਬਾਅਦ 1971 ਵਿੱਚ ਕਪੂਰ ਨੇ ਵਿਆਹ ਕਰਵਾਉਣ ਦੇ ਬਾਅਦ ਉਸਨੇ ਪੰਜਾਬੀ ਯੂਨੀਵਰਸਿਟੀ 'ਚ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਦੇ ਵਜੋਂ ਜਿਹੜਾ ਕੰਮ ਵੀ ਕੀਤਾ। 1982 ਦੇ ਵਿੱਚ ਐਸੋਸੀਏਟ ਪ੍ਰੋਫੈਸਰ ਬਣੇ ਅਤੇ ਇਸ ਦੇ ਦੌਰਾਨ ਉਹਨਾਂ ਨੇ ਜਿਹੜੀ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਫਰੈਂਚ ਦੇ ਵਿੱਚ ਉਹਨਾਂ ਨੇ ਡਿਪਲੋਮਾ ਕੀਤਾ ਹੈ, ਠੀਕ ਹੈ। ਪੰਜਾਬੀ ਪੱਤਰਕਾਰੀ ਦੇ ਵਿੱਚ ਉਹਨਾਂ ਦੀ ਡਿਗਰੀ ਹੈ, LLB ਕੀਤੀ ਹੋਈ ਹੈ ਉਹਨਾਂ ਨੇ, PhD ਕੀਤੀ ਹੋਈ ਹੈ ਅਤੇ 1990 ਦੇ ਵਿੱਚ ਉਹ ਜਿਹੜੇ ਨੇ ਇੱਕ ਪ੍ਰੋਪਰ ਪੂਰੇ ਜਿਹੜੇ ਪ੍ਰੋਫੈਸਰ ਬਣ ਗਏ ਸੀਗੇ। ਤਾਂ ਉਹਨਾਂ ਦੀ ਜਿਹੜੀ ਐਜੂਕੇਸ਼ਨ ਦੇ ਰਿਲੇਟਿਡ ਬੇਸਿਕ ਇਨਫੋਰਮੇਸ਼ਨ ਹੈ, ਉਹ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ, 1995 ਵਿੱਚ ਉਹਨਾਂ ਨੂੰ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਅਤੇ ਜਨਸੰਚਾਰ ਵਿਭਾਗ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ ਅਤੇ 2004 ਦੇ ਵਿੱਚ ਜਿਹੜੇ ਨੇ ਉਹ ਰਿਟਾਇਰ ਹੋ ਗਏ। ਇਸੇ ਦੌਰਾਨ ਉਸਨੇ ਜਿਹੜਾ ਡਾਇਰੈਕਟਰ ਯਾਨੀ ਲੋਕ ਸੰਪਰਕ ਅਤੇ ਵਿਦਿਆਰਥੀ ਵੈਲਫੇਅਰ ਦੇ ਤੌਰ 'ਤੇ ਜਿਹੜੀ ਉੱਥੇ ਸੇਵਾ ਵੀ ਨਿਭਾਈ। ਇਸ ਵੇਲੇ ਉਸਨੇ ਪੱਤਰਕਾਰੀ ਅਤੇ ਜਨਸੰਚਾਰ ਵਿਭਾਗ ਦੇ ਮੀਡੀਆ ਦੇ ਵਿੱਚ ਵੀ ਜਿਹੜਾ ਕੰਮ ਕੀਤਾ ਹੈ ਐਜ਼ ਅ ਰਿਸੋਰਸ ਪਰਸਨ। ਜੇ ਉਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ ਜੀ, ਠੀਕ ਹੈ। ਕਾਫੀ ਸਾਰੀ ਬੁੱਕਸ ਤੁਸੀਂ ਬਹੁਤ ਜ਼ਿਆਦਾ ਪੜ੍ਹੀਆਂ ਹੋਣਗੀਆਂ, ਜਿਵੇਂ ਮਾਲਾ ਮਣਕੇ ਬੜੀ ਫੇਮਸ ਬੁੱਕ ਹੈ, ਬੜੀ ਵਧੀਆ ਬੁੱਕ ਹੈ। ਜੇਕਰ ਤੁਹਾਨੂੰ ਕਦੇ ਮੌਕਾ ਮਿਲੇ ਤਾਂ ਜ਼ਰੂਰ ਪੜ੍ਹਿਓ ਉਹ, ਠੀਕ ਹੈ। ਮਾਲਾ ਮਣਕੇ ਹੋ ਗਈ, ਕੱਲਿਆਂ ਦਾ ਕਾਫਲਾ ਹੋ ਗਈ, ਖਿੜਕੀਆਂ ਹੋ ਗਈ, ਤਾਂ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਡਾਕਟਰ ਨਰਿੰਦਰ ਸਿੰਘ ਕਪੂਰ ਦੀਆਂ ਨੇ। ਨਿਬੰਧ ਸੰਗ੍ਰਹਿ ਦੀ ਗੱਲ ਕਰੀਏ ਤਾਂ ਦੇਖੋ, ਜੇ ਕੁਐਸਚਨ ਆ ਜਾਵੇ ਕਿ ਰੋਸ਼ਨੀਆਂ ਜਿਹੜਾ ਹੈ ਉਹ ਕੀ ਹੈ, ਨਿਬੰਧ ਹੈ, ਕਹਾਣੀ ਹੈ, ਕਵਿਤਾ ਹੈ, ਨਾਵਲ ਹੈ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਯਾਦ ਰੱਖਿਓ ਵੀ ਇਹ ਨਿਬੰਧ ਸੰਗ੍ਰਹਿ ਦੇ ਵਿੱਚ ਆਉਂਦੇ ਨੇ, ਨਿਬੰਧ ਨੇ, ਠੀਕ ਹੈ।
ਤਾਂ ਰੋਸ਼ਨੀਆਂ ਹੋ ਗਿਆ, ਨਿੱਕੀਆਂ ਨਿੱਕੀਆਂ ਗੱਲਾਂ, ਸ਼ੁਭ ਇੱਛਾਵਾਂ, ਮੇਲ ਜੋਲ, ਵਿਆਖਿਆ ਵਿਸ਼ਲੇਸ਼ਣ, ਤਰਕਵੇਦ, ਆਹਮੋ ਸਾਹਮਣੇ, ਬੂਹੇ ਬਾਰੀਆਂ, ਅੰਤਰਝਾਤ, ਸੁਖਨ ਸੁਨੇਹੇ, ਡੂੰਘੀਆਂ ਸਿਖਰਾਂ, ਤਰਕਵੇਦ, ਰਾਹ ਰਸਤੇ, ਦਰ ਦਰਵਾਜ਼ੇ। ਠੀਕ ਹੈ, ਤਾਂ ਇਹ ਸਾਰੀਆਂ ਜਿਹੜੀਆਂ ਨਿਬੰਧ ਰਚਨਾਵਾਂ ਨੇ, ਇਹ ਸਾਰੀਆਂ ਹੈਗੀਆਂ ਨੇ ਡਾਕਟਰ ਨਰਿੰਦਰ ਸਿੰਘ ਕਪੂਰ ਦੀਆਂ। ਤੁਸੀਂ ਇਹਨਾਂ ਨੂੰ ਜ਼ਰੂਰ ਜਿਹੜੀ ਹੈ ਚਾਹੇ ਤਾਂ ਪੂਰਾ ਸਕਰੀਨਸ਼ੋਟ ਲੈ ਲਓ, ਵੈਸੇ ਤਾਂ ਪੂਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ, ਤੁਸੀਂ ਉੱਥੇ ਜਾ ਕੇ ਜਿਹੜਾ ਡਾਊਨਲੋਡ ਕਰ ਲਿਓ ਆਪਣਾ। ਬਾਕੀ ਜੇਕਰ ਤੁਸੀਂ ਨਾਲ ਨਾਲ ਨੋਟਸ ਬਣਾ ਰਹੇ ਹੋ ਤਾਂ ਬੈਸਟ ਹੈ ਜੀ, ਤੁਸੀਂ ਨਾਲ ਨਾਲ ਨੋਟ ਕਰੀ ਜਾਓ। ਇਹਨਾਂ ਦੀ ਜਿਹੜੇ ਨਿਬੰਧ ਨੇ, ਦੁਬਾਰਾ ਰਿਪੀਟ ਕਰ ਰਹੀ ਹਾਂ, ਰੋਸ਼ਨੀਆਂ ਨਿਬੰਧ ਹੈ, ਨਿੱਕੀਆਂ ਨਿੱਕੀਆਂ ਗੱਲਾਂ, ਸ਼ੁਭ ਇੱਛਾਵਾਂ, ਮੇਲ ਜੋਲ, ਵਿਆਖਿਆ ਵਿਸ਼ਲੇਸ਼ਣ ਹੋ ਗਿਆ, ਤਰਕਵੇਦ, ਆਹਮੋ ਸਾਹਮਣੇ, ਬੂਹੇ ਬਾਰੀਆਂ, ਅੰਤਰਝਾਤ, ਸੁਖਨ ਸੁਨੇਹੇ, ਡੂੰਘੀਆਂ ਸਿਖਰਾਂ, ਤਰਕਵੇਦ, ਰਾਹ ਰਸਤੇ, ਦਰ ਦਰਵਾਜ਼ੇ। ਤਾਂ ਇਹ ਸਾਰੀਆਂ ਜਿਹੜੀਆਂ ਰਚਨਾਵਾਂ ਨੇ ਡਾਕਟਰ ਨਰਿੰਦਰ ਸਿੰਘ ਕਪੂਰ ਦੀਆਂ ਨੇ। ਕਲੀਅਰ ਹੈ? ਉਸ ਤੋਂ ਬਾਅਦ ਹੁਣ ਉਹ ਵਾਲੀਆਂ ਕਿਤਾਬਾਂ ਜਾਂ ਉਹ ਵਾਲੇ ਸੰਗ੍ਰਹਿ ਜਿਸ ਦੇ ਵਿੱਚ ਇਹਨਾਂ ਦੇ ਵਿਚਾਰ ਨੇ, ਜਿਵੇਂ ਮਾਲਾ ਮਣਕੇ ਹੋ ਗਈ। ਮਾਲਾ ਮਣਕੇ ਦੇ ਦੋ ਹਿੱਸੇ ਨੇ, ਇੱਕ ਮਾਲਾ ਮਣਕੇ 1 ਹੈ, ਇੱਕ ਮਾਲਾ ਮਣਕੇ 2 ਹੈ। ਇਸੇ ਤਰ੍ਹਾਂ ਇੱਕ ਖਿੜਕੀਆਂ ਬੁੱਕ ਵੀ ਹੈਗੀ ਹੈ, ਠੀਕ ਹੈ, ਉਹਦੇ ਵਿੱਚ ਇਹਨਾਂ ਨੇ ਸਟੋਰੀਆਂ ਦੇ ਥਰੂ ਜਿਹੜਾ ਹੈ ਉਹ ਪੂਰੀ ਜਿਹੜੀ ਵਿਚਾਰ ਨੇ ਆਪਦੇ ਦੱਸੇ ਹੋਏ ਨੇ, ਉਹਨਾਂ ਦੇ ਵੀ ਦੋ ਪਾਰਟ ਦੇਖਣ ਨੂੰ ਮਿਲਦੇ ਨੇ। ਕੱਲਿਆਂ ਦਾ ਕਾਫਲਾ ਵੀ ਬਹੁਤ ਵਧੀਆ ਬੁੱਕ ਹੈ ਇਹਨਾਂ ਦੀ, ਮੋਮਬੱਤੀਆਂ ਦਾ ਮੇਲਾ, ਹੈ ਨਾ। ਇਹ ਚਾਰੋਂ ਜਿਹੜੇ ਵਿਚਾਰ ਸੰਗ੍ਰਹਿ ਨੇ, ਇਹ ਵੀ ਡਾਕਟਰ ਨਰਿੰਦਰ ਸਿੰਘ ਕਪੂਰ ਦੇ ਨੇ ਜੀ। ਠੀਕ ਹੈ, ਤਾਂ ਇਹ ਜਿਹੜੇ ਵਿਚਾਰ ਸੰਗ੍ਰਹਿ ਨੇ ਸਾਰੇ ਕਿਹਨਾਂ ਦੇ ਨੇ? ਡਾਕਟਰ ਨਰਿੰਦਰ ਕਪੂਰ ਦੇ, ਨਾਮ ਯਾਦ ਰੱਖਿਓ। ਉਸ ਤੋਂ ਬਾਅਦ ਗੱਲ ਕਰ ਲਈ ਇਹਨਾਂ ਦੀ ਸਵੈ ਜੀਵਨੀ, ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਸਟਾਰ ਮਾਰਕ ਕਰ ਲਓ। ਪਿਛਲੇ ਪੇਪਰ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਦੀ ਪੁੱਛੀ ਗਈ ਸੀ, ਹੁਣ ਇਹ ਪੁੱਛੀ ਜਾ ਸਕਦੀ ਹੈ। ਕੁਐਸਚਨ ਆ ਜਾਵੇ ਕਿ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਆਟੋਬਾਇਓਗ੍ਰਾਫੀ ਦਾ ਨਾਮ ਦੱਸੋ ਜਾਂ ਉਹਨਾਂ ਦੀ ਸਵੈ ਜੀਵਨੀ ਕਿਹੜੀ ਹੈ, ਤਾਂ ਉਹ ਹੈਗੀ ਹੈ ਜੀ ਧੁੱਪਾਂ ਛਾਵਾਂ। ਠੀਕ ਹੈ, ਇਹਨੂੰ ਜ਼ਰੂਰ ਸਟਾਰ ਮਾਰਕ ਕਰ ਲਓ। ਕੁਐਸਚਨ ਇਸ ਤਰੀਕੇ ਨਾਲ ਵੀ ਆ ਸਕਦਾ ਹੈ ਕਿ ਧੁੱਪਾਂ ਛਾਵਾਂ ਸਵੈ ਜੀਵਨੀ ਕਿਸ ਦੀ ਆ, ਆਪਸ਼ਨ ਆ ਜਾਣਗੇ ਬਲਰਾਜ ਸਾਹਨੀ, ਡਾਕਟਰ ਨਰਿੰਦਰ ਕਪੂਰ, ਇੱਦਾਂ ਚਾਰ ਆਪਸ਼ਨ ਆ ਜਾਣਗੇ, ਤੁਸੀਂ ਸਹੀ ਆਪਸ਼ਨ ਜਿਹੜਾ ਚੂਜ਼ ਕਰਨਾ ਹੋਏਗਾ। ਠੀਕ ਹੈ, ਤਾਂ ਜ਼ਰੂਰ ਸਟਾਰ ਮਾਰਕ ਕਰਕੇ ਲਿਖ ਲਓ, ਸਵੈ ਜੀਵਨੀ ਜਿਹੜੀ ਹੈ ਧੁੱਪਾਂ ਛਾਵਾਂ, ਇਹ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਲਿਖੀ ਹੋਈ ਹੈ। ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਕੁਐਸਚਨ ਆ ਸਕਦਾ। ਜਿਹੜੀਆਂ ਇਹਨਾਂ ਦੇ ਵਿੱਚੋਂ ਮੇਨ ਨੇ, ਉਹ ਇੱਕ ਤਾਂ ਹੋ ਗਿਆ ਰੋਸ਼ਨੀਆਂ, ਠੀਕ ਹੈ, ਇਸ ਤੋਂ ਬਿਨਾਂ ਇੱਕ ਆਪਣੇ ਕੋਲ ਹੈਗਾ ਬੂਹੇ ਬਾਰੀਆਂ, ਸੁਖਨ ਸੁਨੇਹੇ, ਆਹਮੋ ਸਾਹਮਣੇ, ਡੂੰਘੀਆਂ ਸਿਖਰਾਂ। ਇਹ ਚਾਰ ਤੋਂ ਪੰਜ ਜਿਹੜੇ ਨੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਵਿਚਾਰ ਸੰਗ੍ਰਹਿ ਤਾਂ ਚਾਰੇ ਹੀ ਇੰਪੋਰਟੈਂਟ ਨੇ ਨਾ, ਤੁਸੀਂ ਚਾਰੇ ਯਾਦ ਕਰ ਲਿਓ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਕੰਮ ਕਰੇ ਨੇ, ਜਿਵੇਂ ਇਹਨਾਂ ਨੇ ਸਫ਼ਰਨਾਮਾ ਲਿਖਿਆ ਜੀ ਅਮਰੀਕਾ ਦਾ। ਜਦੋਂ ਅਮਰੀਕਾ ਗਏ ਇਹ, ਉਹਨਾਂ ਨੇ ਸਫ਼ਰਨਾਮਾ ਲਿਖਿਆ ਅਮਰੀਕਾ ਦਾ, ਉਹਦਾ ਨਾਮ ਹੈ ਸੱਚੋ ਸੱਚ। ਜੇ ਕੁਐਸਚਨ ਆ ਜਾਵੇ ਵੀ ਸੱਚੋ ਸੱਚ ਕੀ ਹੈ, ਸਫ਼ਰਨਾਮਾ ਹੈ, ਕਹਾਣੀ ਹੈ, ਕਵਿਤਾ ਹੈ, ਕੀ ਹੈ, ਤਾਂ ਤੁਸੀਂ ਇੱਥੇ ਯਾਦ ਰੱਖਿਓ ਵੀ ਇਹ ਇੱਕ ਸਫ਼ਰਨਾਮਾ ਹੈ। ਠੀਕ ਹੈ, ਸੱਚੋ ਸੱਚ ਕਿਹਦੇ ਦੁਆਰਾ ਲਿਖਿਆ ਹੋਇਆ? ਡਾਕਟਰ ਨਰਿੰਦਰ ਸਿੰਘ ਕਪੂਰ ਦੇ ਦੁਆਰਾ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਪੰਜਾਬੀ ਪੱਤਰਕਾਰੀ ਦਾ ਵਿਕਾਸ, ਇਹ ਵੀ ਉਹਨਾਂ ਦੇ ਦੁਆਰਾ ਜਿਹੜਾ ਕੰਮ ਕੀਤਾ ਗਿਆ ਹੈ। ਪੰਜਾਬੀ ਕਵਿਤਾ ਵਿੱਚ ਰਾਸ਼ਟਰੀ ਏਕਤਾ ਦੀ ਭਾਵਨਾ, ਗਿਆਨੀ ਦਿੱਤ ਸਿੰਘ ਦੀ ਜੀਵਨ ਅਤੇ ਰਚਨਾ ਬਾਰੇ ਜਿਹੜਾ ਲਿਖਿਆ ਹੈ, ਉਹ ਡਾਕਟਰ ਨਰਿੰਦਰ ਸਿੰਘ ਕਪੂਰ ਨੇ ਲਿਖਿਆ ਹੋਇਆ ਹੈ। ਤਾਂ ਇਹ ਚਾਰ ਤੋਂ ਪੰਜ ਜ਼ਰੂਰ ਜਿਹੜੇ ਕੰਮ ਨੇ ਨੋਟ ਕਰ ਲਿਓ। ਇਸ ਤੋਂ ਬਿਨਾਂ ਅਨੁਵਾਦ ਦੀ ਗੱਲ ਕਰੀਏ, ਅਨੁਵਾਦ ਕਿਹੜੇ ਕਿਹੜੇ ਕਰੇ ਨੇ? ਪਿਓ ਪੁੱਤਰ, ਗਾਥਾ ਭਾਰਤ ਦੇਸ਼ ਦੀ, ਬਾਬਾ ਨੌਧ ਸਿੰਘ, ਠੀਕ ਹੈ, ਵਿਦਰੋਹੀ ਭਗਤ ਸਿੰਘ, ਮਾਰਟਿਨ ਕਿੰਗ ਲੂਥਰ, ਇਹਨਾਂ ਦੇ ਅਨੁਵਾਦ ਜਿਹੜੇ ਨੇ ਡਾਕਟਰ ਨਰਿੰਦਰ ਸਿੰਘ ਕਪੂਰ ਦੁਆਰਾ ਜਿਹੜੇ ਨੇ ਉਹ ਕੀਤੇ ਗਏ ਸੀ। ਕਲੀਅਰ ਹੈ? ਤਾਂ ਇਹ ਰਚਨਾਵਾਂ ਜਿਹੜੀਆਂ ਨੇ ਆਪਾਂ ਕਵਰ ਕਰ ਚੁੱਕੇ ਆ, ਇਹਨਾਂ ਨੂੰ ਜ਼ਰੂਰ ਤੁਸੀਂ ਕਾਪੀ ਤੇ ਨੋਟ ਕਰ ਲਿਓ, ਇਹਨਾਂ ਦੇ ਵਿੱਚੋਂ ਕੁਐਸਚਨ ਆਏਗਾ ਹੀ ਆਏਗਾ।
ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਤਾਂ ਇਹ ਇਹਨਾਂ ਦੀਆਂ ਕੁਛ ਬੁੱਕਸ ਨੇ ਜੀ, ਜਿਵੇਂ ਮਾਲਾ ਮਣਕੇ ਹੋ ਗਈ, ਮੈਂ ਤੁਹਾਨੂੰ ਦੱਸਿਆ ਨਾ ਬੜੀ ਫੇਮਸ ਬੁੱਕ ਹੈ ਇਹ ਮਾਲਾ ਮਣਕੇ। ਅੱਜ ਤੋਂ 1.5 ਸਾਲ ਪਹਿਲਾਂ ਇਹ ਬੁੱਕ ਜਿਹੜੀ ਮੈਂ ਪੜ੍ਹੀ ਸੀਗੀ, ਦੋ ਪਾਰਟਸ ਦੇ ਵਿੱਚ ਹੈ, ਮਾਲਾ ਮਣਕੇ 1 ਅਤੇ ਮਾਲਾ ਮਣਕੇ 2, ਦੋਨੋਂ ਹੀ ਬਹੁਤ ਵਧੀਆ ਨੇ। ਕਦੇ ਮੌਕਾ ਮਿਲੇ ਤਾਂ ਜ਼ਰੂਰ ਪੜ੍ਹਿਓ, ਇਹ ਬੁੱਕ ਵਧੀਆ ਬਹੁਤ ਹੈ ਇਹ, ਠੀਕ ਹੈ। ਮਾਲਾ ਮਣਕੇ ਹੋ ਗਈ, ਰੋਸ਼ਨੀਆਂ ਹੋ ਗਈ, ਉਸ ਤੋਂ ਬਿਨਾਂ ਆਪਣੇ ਕੋਲ ਦਰ ਦਰਵਾਜ਼ੇ, ਆਹਮੋ ਸਾਹਮਣੇ ਅਤੇ ਅੱਗੇ ਧੁੱਪਾਂ ਛਾਵਾਂ, ਹੈ ਨਾ, ਇਹ ਸਾਰੀਆਂ ਜਿਹੜੀਆਂ ਨੇ ਆਪਣੇ ਕੋਲ ਇਹਨਾਂ ਦੀ ਰਚਨਾਵਾਂ ਦੇਖਣ ਨੂੰ ਮਿਲਦੀਆਂ ਨੇ। ਸੁਖਨ ਸੁਨੇਹੇ ਹੋ ਗਿਆ, ਇਹ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਨੇ ਰਚਨਾਵਾਂ ਨੇ, ਠੀਕ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚੋਂ ਦੇਖੋ, ਜੇ ਕੁਐਸਚਨ ਤੁਸੀਂ ਪੁੱਛੋ ਨਾ ਵੀ ਕਿਸ ਤਰੀਕੇ ਨਾਲ ਆਏਗਾ, ਤਾਂ ਜਿਹੜੇ ਵਾਰਤਕ ਵਾਲੇ ਨੇ ਨਾ ਉਹਦੇ ਵਿੱਚੋਂ ਜ਼ਿਆਦਾਤਰ ਚਾਂਸ ਇਹ ਹੋਣਗੇ ਕਿ ਉਹਨਾਂ ਦੇ ਰਚਨਾਵਾਂ ਵਿੱਚੋਂ ਹੀ ਕੁਐਸਚਨ ਆਏਗਾ। ਦੇਖੋ, ਦੋ ਹੀ ਤਰੀਕੇ ਨਾਲ ਕੁਐਸਚਨ ਪੁੱਛਿਆ ਜਾ ਸਕਦਾ ਹੈ, ਇੱਕ ਤਾਂ ਰਚਨਾ ਦਾ ਨਾਮ ਦੇ ਕੇ ਲੇਖਕ ਪੁੱਛਿਆ ਜਾ ਸਕਦਾ ਹੈ, ਜਾਂ ਫਿਰ ਲੇਖਕ ਦਾ ਨਾਮ ਦੇ ਕੇ ਨੀਚੇ ਰਚਨਾ ਪੁੱਛੀ ਜਾ ਸਕਦੀ ਹੈ ਵੀ ਇਹ ਲੇਖਕ ਦੀ ਕਿਹੜੀ ਰਚਨਾ ਹੈ, ਠੀਕ ਹੈ। ਤਾਂ ਦੋ ਹੀ ਤਰੀਕੇ ਨਾਲ ਕੁਐਸਚਨ ਆਉਣਗੇ, ਤੁਸੀਂ ਜ਼ਰੂਰ ਯਾਦ ਕਰ ਲਿਓ ਇਹਨਾਂ ਨੂੰ। ਕਲੀਅਰ ਹੈ? ਤਾਂ ਇਹ ਸਾਰੀਆਂ ਚੀਜ਼ਾਂ ਸੀਗੀਆਂ। ਇਸ ਤੋਂ ਬਿਨਾਂ ਤਾਂ ਕੁਛ ਐਡਾ ਖਾਸ ਹੈ ਨਹੀਂ ਇਹਦੇ ਵਿੱਚ ਪੜ੍ਹਨ ਵਾਲਾ। ਬਾਕੀ ਜੇਕਰ ਤੁਹਾਨੂੰ ਕਿਤੇ ਐਕਸਟਰਾ ਮਟੀਰੀਅਲ ਦਿਖਦਾ ਹੋਇਆ ਪੜ੍ਹਨ ਨੂੰ ਤਾਂ ਤੁਸੀਂ ਜ਼ਰੂਰ ਪੜ੍ਹ ਲਿਓ ਜੀ, ਠੀਕ ਹੈ। ਫਿਲਹਾਲ ਤਾਂ ਇੰਨਾ ਕੁ ਸਫੀਸ਼ੀਐਂਟ ਹੈ, ਛੋਟੀ ਜਿਹੀ ਵੀਡੀਓ ਸੀ because ਆਪਾਂ ਛੋਟਾ ਜਿਹਾ ਚੈਪਟਰ ਹੈ ਇਹ। ਜੇ ਤੁਸੀਂ ਪੰਜਾਬ ਬੋਰਡ ਦੀਆਂ ਬੁੱਕਸ ਵੀ ਦੇਖੋਗੇ ਨਾ, ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚ ਕਿਤੇ ਵੀ ਨਰਿੰਦਰ ਸਿੰਘ ਕਪੂਰ ਦਾ ਕੋਈ ਚੈਪਟਰ ਜਿਹੜਾ ਖਾਸ ਤੌਰ 'ਤੇ ਦੇਖਣ ਨੂੰ ਨਹੀਂ ਮਿਲਦਾ ਹੈਗਾ, ਠੀਕ ਹੈ। ਜੇ ਉਹਦੇ ਵਿੱਚ ਹੁੰਦਾ ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚ ਤਾਂ ਮੈਂ ਪੂਰਾ PDF ਦੇ ਵਿੱਚ ਹੀ ਤੁਹਾਨੂੰ ਦਿਖਾ ਦਿੰਦੀ। ਮੈਂ 9th ਤੋਂ ਲੈ ਕੇ ਪਲੱਸ 2 ਤੱਕ ਦੀਆਂ ਸਾਰੀਆਂ ਬੁੱਕਸ ਧਿਆਨ ਨਾਲ ਦੇਖੀਆਂ ਨੇ, ਨਰਿੰਦਰ ਸਿੰਘ ਕਪੂਰ ਬਾਰੇ ਜਿਹੜਾ ਕੋਈ ਵੀ ਇੱਕ ਵੀ ਰਚਨਾ ਕਿਤੇ ਵੀ ਦੇਖਣ ਨੂੰ ਨਹੀਂ ਮਿਲ ਰਹੀ। ਜਿਹੜੀਆਂ ਇਹਨਾਂ ਦੀਆਂ ਫੇਮਸ ਬੁੱਕਸ ਸੀਗੀਆਂ ਜਿਹਦੇ ਬਾਰੇ ਇਹ ਜਾਣੇ ਜਾਂਦੇ ਨੇ, ਉਹ ਸਾਰੀਆਂ ਮੈਂ ਤੁਹਾਨੂੰ ਤਾਂ ਹੀ ਇਹਦੇ ਵਿੱਚ ਐਡ ਕਰਵਾ ਕੇ ਜਿਹੜੀਆਂ ਨੇ ਜਾਂ ਲਿਖਵਾ ਦਿੱਤੀਆਂ ਜਾਂ ਕਹਿ ਲਓ ਵੀ ਨੋਟ ਕਰ ਲਈਆਂ ਹੋਣਗੀਆਂ ਤੁਸੀਂ। ਤਾਂ ਇਹਨਾਂ ਤੋਂ ਬਾਹਰ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਕੋਈ ਕੁਐਸਚਨ ਆਏਗਾ, ਠੀਕ ਹੈ। ਬਾਕੀ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ ਉਹ ਆਪਾਂ ਹੁਣ ਕਹਾਣੀ ਭਾਗ ਦਾ ਕਰਾਂਗੇ, ਠੀਕ ਹੈ। ਆਪਣਾ ਜਿਹੜਾ ਸਿਲੇਬਸ ਹੈ ਉਹ ਆਪਣੇ ਪਹਿਲੇ ਤਿੰਨ ਪਾਰਟ ਹੋ ਚੁੱਕੇ ਨੇ, ਜੀਵਨੀ ਵਾਲਾ ਵੀ ਹੋ ਚੁੱਕਿਆ, ਪੰਜਾਬੀ ਕਵਿਤਾ ਵੀ ਹੋ ਚੁੱਕਿਆ ਹੈ ਅਤੇ ਵਾਰਤਕ ਭਾਗ ਵੀ ਹੋ ਚੁੱਕਿਆ ਹੈ। ਹੁਣ ਆਪਣਾ ਰਹਿ ਗਿਆ ਸਿਰਫ ਕਹਾਣੀ ਭਾਗ। ਸਿਰਫ ਤਿੰਨ ਵੀਡੀਓਜ਼ ਹੋਰ ਹੋਣਗੀਆਂ ਜੀ ਪੰਜਾਬੀ ਸਾਹਿਤ ਦੀਆਂ। ਉਸ ਤੋਂ ਬਾਅਦ ਫਿਰ ਆਪਣਾ ਸਾਰਾ ਜਿਹੜਾ ਪਾਰਟ ਹੈ, ਪਾਰਟ 2 ਪੰਜਾਬੀ ਸਾਹਿਤ ਦਾ, ਇਹ ਸਾਰਾ ਕੰਪਲੀਟ ਹੈ, ਠੀਕ ਹੈ। ਤਾਂ ਅਗਲੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਸੁਜਾਨ ਸਿੰਘ ਬਾਰੇ ਪੜ੍ਹਾਂਗੇ। ਬਾਕੀ ਜੇਕਰ ਤੁਹਾਡਾ ਕਿਸੇ ਵੀ ਪੁਆਇੰਟ ਨੂੰ ਲੈ ਕੇ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਇਸ ਦੇ ਨਾਲ ਹੀ ਜੇਕਰ ਤੁਸੀਂ ਟੈਲੀਗ੍ਰਾਮ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ notification ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਪੂਰਾ PDF ਤੁਹਾਨੂੰ ਉੱਥੇ ਹੀ ਮਿਲੇਗਾ। ਹਰ ਪ੍ਰਕਾਰ ਦੀ ਜਾਣਕਾਰੀ ਵੀ ਤੁਹਾਡੇ ਨਾਲ ਆਪਾਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਹੀ ਸ਼ੇਅਰ ਕਰਦੇ ਹਾਂ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.